ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabarsar ਤੇ ਮੈਂ ਤੁਹਾਡਾ ਆਪਣਾ ਦੀਪੂ ਸੈਦਪੁਰੀ। ਦੋਸਤੋ, ਜਿੱਥੇ ਵੱਖ-ਵੱਖ ਖੇਤਰਾਂ ਦੀਆਂ ਖਬਰਾਂ ਦੇ ਨਾਲ ਤੁਹਾਡੀ ਸਾਂਝ ਪਾਉਂਦੇ ਆ, ਉੱਥੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਸਮਾਜ ਵਿੱਚ ਜੋ ਚੰਗੇ ਕੰਮ ਹੋ ਰਹੇ ਨੇ, ਜੋ ਚੰਗੇ ਕੰਮ ਹੋਣੇ ਚਾਹੀਦੇ ਜਾਂ ਸਮਾਜ ਵਿੱਚ ਵਿਚਰ ਰਹੀਆਂ ਸ਼ਖਸੀਅਤਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਜਾਵੇ। ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਡਾਕਟਰ ਬੀ ਆਰ ਅੰਬੇਡਕਰ ਆਰਮੀ ਦੇ ਸੂਬਾ ਪ੍ਰਧਾਨ ਵੀਰ ਕੁਲਵੰਤ ਸਿੰਘ ਢੰਡੋਵਾਲ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਦੇ ਸਿਆਸਤ ਤੋਂ ਸੰਤ ਬਣਨ ਤੱਕ ਦੇ ਸਫ਼ਰ ਤੱਕ ਦੀ। ਬਹੁਤ ਬਹੁਤ ਸਵਾਗਤ ਤੁਹਾਡਾ ਕੁਲਵੰਤ ਜੀ Khabarsar YouTube channel ਤੇ। ਧੰਨਵਾਦ ਕਰਦੇ ਹਾਂ ਅਸੀਂ, ਤੁਸੀਂ ਸਾਨੂੰ ਸਮਾਂ ਦਿੱਤਾ। ਪਹਿਲਾਂ ਤਾਂ ਕੀ ਹਾਲ ਆ ਭਾਜੀ?
ਬਹੁਤ ਵਧੀਆ ਜੀ। ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਸਾਡੀ ਜਿਹੜੀ ਗੱਲ ਆ ਉਹ ਸਾਰੇ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਕਿੱਦਾਂ ਚੱਲ ਰਿਹਾ ਜੀਵਨ ਭਾਜੀ ਅੱਜ ਕੱਲ੍ਹ?
ਠੀਕ ਆ, ਜੀਵਨ ਬਹੁਤ ਵਧੀਆ ਚੱਲ ਰਿਹਾ ਜੀ। ਪਹਿਲਾਂ ਵੀ ਵਧੀਆ ਸੀ ਤੇ ਹੁਣ ਵੀ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ। ਠੀਕ ਆ।
ਜਦੋਂ ਆਪਾਂ ਸ਼ੁਰੂ ਕੀਤੀ ਗੱਲਬਾਤ ਆਪਣੀ ਤੇ ਮੈਂ ਇੱਕ ਸ਼ਬਦ ਕਿਹਾ ਕਿ ਸਿਆਸਤ ਤੋਂ ਸੰਤ ਬਣਨ ਤੱਕ ਦੇ ਸਫ਼ਰ ਤੱਕ ਦੀ ਗੱਲਬਾਤ ਕਰਾਵਾਂਗੇ। ਸਿਆਸਤ ਤੋਂ ਮਨ ਭਰ ਆਇਆ ਜਾਂ ਕੁਝ ਪਰਮਾਤਮਾ ਵੱਲੋਂ ਹੀ ਕੋਈ ਐਸੀ ਸਮਾਂ ਬਣ ਗਿਆ ਕਿ ਤੁਹਾਨੂੰ ਸਿਆਸਤ ਆਪਣੇ ਆਪ ਤੁਸੀਂ ਪਾਸੇ ਹੋ ਗਏ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਚਾਰ ਪ੍ਰਸਾਰ ਲਈ ਦਿਨ ਰਾਤ ਤੁਸੀਂ, ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਐਕਟੀਵੇਟ ਰਹਿੰਦੇ ਹੋ, ਤੇ ਇਹ ਕੀ ਸਬੱਬ ਕਿਵੇਂ ਬਣਿਆ ਹੈ?
ਇਹ ਸਬੱਬ ਤਾਂ ਉਸ ਮਾਲਕ ਦੀ ਕਿਰਪਾ ਹੋਈ ਆ ਜੀ, ਸਤਿਗੁਰ ਦੀ, ਕਿਉਂਕਿ ਸਾਡਾ ਜਿਹੜਾ ਜੀਵਨ ਆ ਉਹ ਸ਼ੁਰੂ ਤੋਂ ਹੀ ਸਮਰਪਿਤ ਹੀ ਰਹੇ ਆ। ਸਿਆਸਤ ਵਿੱਚ ਹੁੰਦਿਆਂ ਹੋਇਆਂ ਵੀ ਤੇ ਸਮਾਜ ਨੂੰ ਸਮਰਪਿਤ ਰਹੇ ਆ ਮਹਾਰਾਜ ਦਾ ਪ੍ਰਚਾਰ ਕਰਦੇ ਰਹੇ ਆ।
ਜੀ।
ਓਲੀ ਇਹ ਜ਼ਰੂਰ ਹੁੰਦਾ ਵਾ ਕਿ ਸਿਆਸਤ ਵਿੱਚ ਰਾਜਨੀਤਿਕ ਬੰਦਿਆਂ ਨਾਲ ਟੱਚ ਰਹਿ ਕੇ, ਸਿਆਸਤ ਨਾਲ ਟੱਚ ਰਹਿ ਕੇ ਤੁਸੀਂ ਆਪਣਾ ਜਿਹੜਾ ਧਾਰਮਿਕਤਾ ਜਿਹੜੀ ਉਹ 'ਚ ਲੋਕਾਂ ਨੂੰ ਸ਼ੱਕ ਹੁੰਦੀ ਆ ਕਿ ਇਹ ਰਾਜਨੀਤੀ ਬੰਦੇ ਕਰ ਰਹੇ ਆ, ਮਤਲਬ ਉਹ ਗੱਲ ਨੂੰ ਪੂਰੀ ਨੂੰ ਸਮਝ ਨਹੀਂ ਪਾਉਂਦੇ ਗੇ।
ਜੀ।
ਤੇ ਹੁਣ ਵੀ ਸਾਡੇ ਅਸੀਂ ਕਿਉਂਕਿ ਜ਼ਿੰਦਗੀ 'ਚ ਹਮੇਸ਼ਾ ਹੀ ਜਿਹੜਾ ਸਾਡਾ ਵਰਗ ਆ ਉਹਨੂੰ ਬਹੁਤ ਸਾਰੀਆਂ ਜ਼ਿੰਦਗੀ ਦੇ ਵਿੱਚ ਔਕੜਾਂ ਸਰਕਾਰ ਵੱਲੋਂ ਵੀ, ਕਿਉਂਕਿ ਇਹ ਕੋਈ ਨਵੀਂ ਸਰਕਾਰ ਨਹੀਂ ਜਿਹੜੀਆਂ ਪਿਛਲੀਆਂ ਸ਼ੁਰੂ ਤੋਂ ਸੈਂਕੜੇ ਸਾਲਾਂ ਤੋਂ ਜਿਹੜਾ ਕਿ ਇਹ ਜਿਹੜੇ ਐਸਸੀ ਲੋਕ ਆ, ਗਰੀਬ ਲੋਕ ਆ, ਕਿਰਤੀ ਮਜ਼ਦੂਰ ਆ, ਇਹਨਾਂ ਨਾਲ ਸ਼ੁਰੂ ਤੋਂ ਧੱਕਾ ਹੁੰਦਾ ਰਿਹਾ।
ਜੀ। ਜੀ।
ਤੇ ਮਨ ਵਿੱਚ ਹਮੇਸ਼ਾ ਇਹ ਰਹੀ ਆ ਕਿ ਜਿੱਥੇ ਧਾਰਮਿਕ ਤੌਰ ਤੇ ਸਮਾਜ ਨੂੰ ਜਾਗਰੂਕ ਕਰਦੇ ਰਹੇ ਆ, ਸਰਕਾਰ ਵਿੱਚ ਹੁੰਦਿਆਂ ਹੋਇਆਂ ਵੀ ਸਰਕਾਰ ਦੇ ਖਿਲਾਫ ਹਮੇਸ਼ਾ ਚੱਲਦੇ ਰਹੇ ਆ ਕਿ ਸਾਡੇ ਵਰਗ ਨਾਲ ਜਿਹੜੀ ਉਹ ਬੇਇਨਸਾਫੀ ਹੋ ਰਹੀ ਆ, ਉਹਨੂੰ ਇਨਸਾਫ ਮਿਲੇ।
ਤੇ ਸਿਆਸਤ ਜਿਹੜਾ ਮਨ ਭਰਨ ਵਾਲੀ ਕੋਈ ਗੱਲ ਨਹੀਂ, ਕਿਉਂਕਿ ਉਹ ਠੀਕ ਆ ਕਿ ਅਸੀਂ ਜਿਵੇਂ ਮੈਂ ਪਹਿਲਾਂ ਦੱਸਿਆ ਸੀਗਾ ਕਿ ਸਿਆਸਤ ਵਿੱਚ ਰਹਿੰਦਿਆਂ ਰਹਿੰਦਿਆਂ ਜਦੋਂ ਆਪਾਂ ਸਮਾਜ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਇੱਕ ਸ਼ੰਕਾ ਹੁੰਦੀ ਆ ਕਿ ਇਹ ਸਿਰਫ ਇੱਕ ਰਾਜਨੀਤਿਕ ਇਹਨਾਂ ਦਾ ਏਜੰਡਾ ਵਾ, ਇਹਨਾਂ ਦਾ ਪ੍ਰੋਪੇਗੈਂਡਾ ਵਾ ਕਿ ਮਤਲਬ ਲੋਕਾਂ ਨੂੰ ਵਰਤਦੇ ਆ, ਵੀ ਲੋਕਾਂ ਨੂੰ ਸਮਝਾਉਣ ਦੇ ਨਾਲ ਨਾਲ ਲੋਕਾਂ ਨੂੰ ਵਰਤ, ਚਲੋ ਹੁੰਦਾ ਵੀ ਰਿਹਾ ਵਾ, ਲੋਕਾਂ ਨੂੰ ਕਹਿੰਦੇ ਵੀ ਰਹੇ ਆ ਵੋਟਾਂ ਇੱਥੇ ਪਾ ਦਿਓ, ਉੱਥੇ ਪਾ ਦਿਓ। ਤੇ ਬਾਕੀ ਸਾਰੇ ਚੰਗੇ ਆ, ਮਾਲਕ ਸਭ ਦਾ ਭਲਾ ਕਰੇ। ਆਪਾਂ ਤਾਂ ਸਮਾਜ ਨੂੰ ਸਮਰਪਿਤ ਆ ਕਿ ਚਾਹੁੰਦਾ ਹਾਂ ਕਿ ਜ਼ਿੰਦਗੀ ਰਹਿੰਦੀ ਰਹਿੰਦੀ ਕੁਛ ਨਾ ਕੁਛ ਪਰਿਵਰਤਨ ਆਵੇ ਸਮਾਜ ਵਿੱਚ।
ਤੁਸੀਂ ਗੱਲ ਕੀਤੀ ਆ ਕਿ ਸਮਾਜ ਨਾਲ ਬੇਇਨਸਾਫੀ, ਸਮਾਜ ਨਾਲ ਧੱਕਾ। ਤੁਸੀਂ ਸ਼੍ਰੋਮਣੀ ਰੰਗਰੇਟਾ ਦਲ ਤੋਂ ਸ਼ੁਰੂ ਕੀਤਾ ਆਪਣਾ ਇਹ ਧਾਰਮਿਕ ਸਫ਼ਰ ਲੋਕਾਂ ਲਈ, ਸਮਾਜ ਵਿੱਚ ਐਸਸੀ ਵਰਗ ਲਈ, ਐਸਸੀ, ਬੀਸੀ, ਜਿੰਨਾ ਵੀ ਇਹ ਸਮਾਜ ਦੱਬਿਆ ਕੁਚਲਿਆ ਸਮਾਜ, ਉਹਨਾਂ ਲਈ ਕੰਮ ਕਰਨਾ ਸ਼ੁਰੂ ਕੀਤਾ। ਤੁਹਾਨੂੰ ਲੱਗਦਾ ਕਿ ਹਾਲੇ ਤੱਕ ਵੀ ਸਰਕਾਰਾਂ ਇਹਨਾਂ ਮਸਲਿਆਂ ਨੂੰ ਅਣਗੌਲਿਆ ਕਰਕੇ ਵੋਟਾਂ ਦੇ ਸਮੇਂ ਵਿੱਚ ਇਹਨਾਂ ਨੂੰ ਪਿਆਰ ਦੀ ਦੁਲਾਰਦੀ ਹੈ? ਇਹ ਚੀਜ਼ ਨੂੰ ਤੁਸੀਂ ਕਿਉਂ ਮਹਿਸੂਸ ਕਰ ਰਹੇ ਹੋ ਕਿ ਹਜੇ ਤੱਕ ਵੀ ਇਹਨਾਂ ਨੂੰ ਧੱਕੇ ਹੋ ਰਹੇ?
ਨਹੀਂ, ਬਿਲਕੁਲ ਮਹਿਸੂਸ ਕੀ ਕਰਨਾ ਜੀ, ਸ਼ਰੇਆਮ ਹੀ ਆ। ਤੁਸੀਂ ਆਹ ਹੜ੍ਹ ਪੀੜਤਾਂ ਦੀ ਹੁਣ ਲੈ ਲਓ ਗੱਲ ਜਿਹੜੀ ਆ ਕਿ ਜੇ ਸ਼ੁਰੂ ਕਰੀਏ, ਚਲੋ ਰਾਜਨੀਤੀ ਵਿੱਚ ਤਾਂ ਹੈ ਹੀ ਆ ਜੀ, ਕਿ ਹੜ੍ਹ ਪੀੜਤਾਂ ਜਿਹੜੇ ਕੁਛ ਬੰਦੇ ਹੁੰਦੇ ਆ, ਉਹਦੇ ਵਿੱਚ ਕਿੰਨੇ ਬੰਦੇ ਹੋਣਗੇ ਪੂਰੇ ਟੋਟਲ? ਸਿਰਫ 300 ਤੋਂ 400 ਬੰਦਾ ਹੋਊਗਾ ਜਿਨ੍ਹਾਂ ਨੇ ਰਾਸ਼ਨ ਜਾਂ ਖੋਹ ਲਿਆ ਹੋਊਗਾ ਜਾਂ ਜਮ੍ਹਾਂ ਕਰ ਲਿਆ ਹੋਊਗਾ। ਤੇ ਪੂਰਾ ਧੱਬਾ ਇੱਕ ਫਿਰਕੇ ਵੱਲੋਂ ਪੂਰਾ ਧੱਬਾ ਜਿਹੜਾ ਕਿ ਉਸ ਵਾਲਮੀਕੀ ਸਮਾਜ ਜਾਂ ਕਹਿ ਲਓ ਕਿ ਐਸਸੀ ਮਜ਼੍ਹਬੀ ਸਿੱਖਾਂ ਤੇ ਮਤਲਬ ਕੋਈ ਦੋਸ਼ ਲਾਇਆ ਕਿ ਤੁਸੀਂ ਡਾਂਗਾਂ ਫੜ ਲਓ ਜੀ, ਇਹਨਾਂ ਨੂੰ ਸਿੱਧੇ ਕਰ ਦਿਓ, ਇਹ ਰਾਸ਼ਨ ਜੱਟਾਂ ਵਾਸਤੇ ਆਇਆ, ਜੱਟਾਂ ਨੇ ਭੇਜਿਆ। ਮਤਲਬ ਕਿ ਇੱਕ ਵਰਗ ਆ ਜਿਹੜਾ ਕਿ ਸਮਾਜ ਨਾਲ ਧੱਕਾ ਕਰਦਾ ਵਾ। ਤੇ ਸਰਕਾਰ ਕੋਲੋਂ ਬੰਦੇ ਨੂੰ ਆਸ ਹੁੰਦੀ ਆ ਤੇ ਸਰਕਾਰ ਵੀ ਉਹਨਾਂ ਦੀ ਹੁੰਦੀ ਆ ਜਿਹੜੇ ਲੋਕ ਸਮੁੱਚਤਾ ਵਿੱਚ ਰਹਿੰਦੇ ਆ, ਏਕਤਾ ਵਿੱਚ ਰਹਿੰਦੇ। ਇੱਥੇ ਸਰਕਾਰ ਦਾ ਦੋਸ਼ ਆਪਾਂ ਕਹਿ ਸਕਦੇ ਆ, ਪਰ ਸਰਕਾਰਾਂ, ਸਾਡੇ ਦੇਸ਼ ਦਾ ਸਿਸਟਮ ਹੀ ਇਹ ਆ ਕਿ ਜਿਹੜਾ ਆਪਣੀ ਗੱਲ ਕਰਦਾ ਜਾਂ ਵੱਡੀ ਗਿਣਤੀ 'ਚ ਸਰਕਾਰਾਂ ਉਹਦੀ ਸੁਣਦੀਆਂ। ਇਸੇ ਕਰਕੇ ਸਾਡਾ ਜਿਹੜੀ ਕੌਮ ਆ, ਸਮਾਜ ਆ, ਸਾਡਾ ਜਿਹੜਾ ਧਰਮ ਆ, ਉਹ ਏਕਤਾ ਵਿੱਚ ਨਹੀਂ ਆ, ਜਿਹੜੀ ਉਹ ਨਾ ਤਾਂ ਆਪਣੇ ਲੀਡਰ ਦੀ ਕਦਰ ਕਰਦੇ ਆ, ਨਾ ਮਹਾਂਪੁਰਸ਼ਾਂ ਦੀ ਕਦਰ ਕਰਦੇ। ਇਸ ਕਰਕੇ ਉਹ ਮਤਲਬ ਕੋਈ ਸਰਕਾਰ ਸੁਣਦੀ ਨਹੀਂ ਕੋਈ।
ਵੱਡੀ ਗਿਣਤੀ ਦੀ ਗੱਲ ਕੀਤੀ, ਜਦੋਂ ਆਪਾਂ ਇਸ ਹਲਕੇ ਦੀ ਗੱਲ ਕਰੀਏ ਜਾਂ ਸੂਬੇ ਦੀ ਗੱਲ ਕਰੀਏ ਜਾਂ ਪੂਰੇ ਦੇਸ਼ ਦੀ ਗੱਲ ਕਰੀਏ, ਜੇ ਬਹੁ ਗਿਣਤੀ ਦੇਖੀਏ, ਉਹ ਤਾਂ ਐਸਸੀ ਸਮਾਜ ਦੀ ਬਹੁ ਗਿਣਤੀ ਹੈ, ਫੇਰ ਵੀ ਇਹਨਾਂ ਦੀ ਸਮੇਂ ਦੇ ਜਿਹੜੇ ਸਰਕਾਰਾਂ ਵਾ, ਉਹ ਕਿਉਂ ਇਹਨਾਂ ਨੂੰ ਅਣਗੌਲਿਆ ਕਰਦੀਆਂ ਤੁਹਾਡੇ ਹਿਸਾਬ ਦੇ ਨਾਲ? ਕਿਉਂਕਿ ਗਿਣਤੀ ਤਾਂ ਅਸੀਂ ਪਿੰਡਾਂ 'ਚ ਜਦੋਂ ਦੇਖਦੇ ਹਾਂ, ਸ਼ਹਿਰਾਂ ਦੀ ਇਲੈਕਸ਼ਨ ਹੁੰਦੀ, ਪਿੰਡਾਂ ਦੀ ਇਲੈਕਸ਼ਨ ਹੁੰਦੀ, ਕਿਉਂਕਿ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ, ਜ਼ਿਮੀਂਦਾਰ ਪਰਿਵਾਰ ਨੇ, ਉਹਨਾਂ ਦੇ ਜੇ ਦੋ ਬੱਚੇ ਆ ਤੇ ਇੱਕ ਬੱਚਾ ਵਿਦੇਸ਼ 'ਚ ਬੈਠਾ, ਤੇ ਪਿੱਛੇ ਪਿੰਡਾਂ ਵਿੱਚ ਵੀ ਜੇ 800, 700 ਵੋਟ ਵਾ, ਉਹਦੇ ਵਿੱਚੋਂ 80% ਵੋਟ ਐਸਸੀ ਸਮਾਜ ਦੀ ਹੁੰਦੀ ਆ, ਤੇ ਫੇਰ ਵੀ ਤੁਹਾਨੂੰ ਕਿਉਂ ਇਹ ਲੱਗਦਾ ਕਿ ਸਰਕਾਰ ਨਹੀਂ ਸੁਣਦੀ, ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਸੂਬੇ ਦੀ ਚਾਹੇ ਕੇਂਦਰ ਦੀ?
ਨਹੀਂ, ਮੈਂ ਤਾਂ ਕੇਂਦਰ ਦੀ ਜਾਂ ਸੂਬੇ ਦੀ ਸਰਕਾਰ ਹੋਵੇ, ਜਿਹੜੇ ਲੋਕ, ਮੈਂ ਪਹਿਲਾਂ ਦੱਸ ਚੁੱਕਾ ਵੀ ਜਿਹੜੇ ਲੋਕ ਏਕਤਾ 'ਚ ਹੈ ਨਹੀਂ, ਕਿਉਂਕਿ ਰਲ ਮਿਲ ਕੇ ਗਲਤੀ ਸਭ ਦੀ ਆ ਕਿ ਜਿੱਥੇ ਹੁਣ ਸਾਡੇ ਇੱਥੇ ਸੰਤ ਮਹਾਂਪੁਰਸ਼ ਆ ਬਾਲ ਜੋਗੀ ਬਾਬਾ ਪ੍ਰਗਟਨਾਥ ਮਹਾਰਾਜ ਜੀ, ਜਿਨ੍ਹਾਂ ਨੇ ਪੂਰਾ ਜੀਵਨ ਜਿਹੜਾ ਉਹ ਕੌਮ ਨੂੰ ਸਮਰਪਿਤ ਕਰ ਦਿੱਤਾ।
ਜੀ।
ਤੇ ਡੇਰੇ ਤੋਂ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਗਿਆਨ ਦਿੱਤਾ ਵਾ, ਸੱਚਾ ਗਿਆਨ ਦਿੱਤਾ ਤੇ ਪ੍ਰਮਾਤਮਾ ਨਾਲ ਜੋੜਿਆ, ਤੇ ਉੱਥੋਂ ਬੰਦੇ ਨੂੰ ਅਕਲ ਮਿਲਦੀ ਆ, ਸਮਝ ਮਿਲਦੀ ਆ, ਗਿਆਨ ਮਿਲਦਾ। ਤੇ ਜਦੋਂ ਸਮਝ ਮਿਲਦੀ ਆ, ਗਿਆਨ ਮਿਲਦਾ, ਤੇ ਜੀਵਨ ਦਾ ਅਸਲ ਪਤਾ ਲੱਗਦਾ ਵਾ ਕੌਣ ਆਪਣੇ ਪਰਾਏ ਦੀ ਪਹਿਚਾਣ ਹੁੰਦੀ ਆ।
ਜੀ।
ਤੇ ਬਹੁਤ ਸਾਰੇ ਸੰਤ ਹੈਗੇ ਵੀ ਆ ਬਾਬੇ ਬਣ ਕੇ ਜਿਹੜੇ ਆ ਕਿ ਉਹਨਾਂ ਨੇ ਸਹੀ ਦਿਸ਼ਾ ਨਹੀਂ ਦਿੱਤੀ ਕੌਮ ਨੂੰ।
ਜੀ।
ਦੂਜੇ ਨੰਬਰ ਤੇ ਆ ਗਿਆ ਜਿਹੜੇ ਲੀਡਰ ਆ, ਅਸੀਂ ਵੀ ਚਲੋ ਸੀਗੇ ਸਮਾਜ ਵਿੱਚ।
ਜੀ।
ਕਿਤੇ ਨਾ ਕਿਤੇ ਹੁੰਦਾ ਵਾ ਕਿ ਟਾਈਮ ਟਾਈਮ ਤੇ ਆ ਕੇ ਅਸੀਂ ਸਮਾਜ ਨੂੰ ਜਦੋਂ ਕਿਤੇ ਟਾਈਮ ਤੇ ਆ ਕੇ, ਵਕਤ ਤੇ ਆਣ ਕੇ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਸਮਾਜ ਵੀ ਉਦੋਂ ਫਿਰ ਕਿਤੇ ਨਾ ਕਿਤੇ ਦੋ ਚਿੱਤੀ ਵਿੱਚ ਹੁੰਦਾ ਕਿ ਇਹ ਸਾਨੂੰ ਸਾਡਾ ਲੀਡਰ ਸਾਨੂੰ ਵਰਤ ਰਿਹਾ ਵਾ।
ਇਹ
ਜਦੋਂ ਉਹਨਾਂ ਨੂੰ ਇਹ ਦੋ ਚਿੱਤੀ ਵਿੱਚ ਕਰਕੇ ਫਿਰ ਉਹ ਫਿਰ ਜਿਹੜੇ ਪਿੰਡਾਂ ਦੇ ਜਿਹੜੇ ਕੁਝ ਜ਼ਿਮੀਂਦਾਰ ਭਾਈਚਾਰਾ ਹੁੰਦਾ, ਉਹਨਾਂ ਤੇ ਮਜਬੂਰੀਆਂ ਵੀ ਹੁੰਦੀਆਂ ਉਹਨਾਂ ਦੀਆਂ।
ਜੀ।
ਕਿਸੇ ਕੋਲ ਪੈਸਾ ਲੈਣਾ ਦੇਣਾ ਹੁੰਦਾ, ਵਿਆਹ ਸ਼ਾਦੀ ਤੇ 100 ਕੰਮ ਲੈਣੇ ਹੁੰਦੇ ਆ, ਉਹ ਕਾਰਨ ਹੁੰਦਾ। ਕੁਝ ਆਪਣੇ ਜਿਹੜੇ ਲੀਡਰ ਆ ਸਾਡੇ, ਉਹ ਉਹਨਾਂ ਨਾਲ ਪਤਾ ਨਹੀਂ ਵਫਾ ਜਾਂ ਕਹਿ ਲਓ ਕਿ ਕਰ ਨਹੀਂ ਸਕੇ ਜਾਂ ਉਹਨਾਂ ਕੋਲ ਵਫਾ ਸਾਬਤ ਨਹੀਂ ਹੋਈ।
ਇਹ ਕੁਲਵੰਤ ਜੀ, ਇਹ ਧਾਰਨਾ ਆਮ ਬਣ ਚੁੱਕੀ ਆ ਕਿ ਜਿਹੜੇ ਐਸਸੀ ਸਮਾਜ ਦੇ ਲੀਡਰ ਨੇ ਜਾਂ ਆਗੂ ਨੇ, ਉਹ ਦਿਖਾ ਕੇ ਆਪਣਾ ਇਕੱਠ ਤੇ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਗੜਬੜੀ ਕਰਦੇ। ਇਹ ਕਿੱਥੋਂ, ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ?
ਨਹੀਂ, ਸੱਚਾਈ ਤਾਂ ਚਲੋ ਠੀਕ ਆ, ਬਹੁਤ ਵੱਡੇ ਪੱਧਰ ਤੇ ਇਦਾਂ ਹੁੰਦੀ ਆ ਕਿ ਸਮਾਜ ਮੁੜ ਕੇ ਫਿਰ ਇਸੇ ਕਰਕੇ ਕਿ ਜਿਹੜਾ ਸਾਡਾ ਸਮਾਜ ਆ ਕਿਤੇ ਨਾ ਕਿਤੇ ਬਹੁਤ ਗਿਣਤੀ 'ਚ ਸਾਡਾ ਸਾਥ ਦਿੱਤਾ ਵੀ ਸੀਗਾ।
ਜੀ।
ਤੇ ਕਈ ਵਾਰੀ ਫਿਰ ਕੁਛ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ ਜ਼ਿੰਦਗੀ 'ਚ, ਜਿਹੜਾ ਮੁੜ ਕੇ ਸਮਾਜ ਦਾ ਵਿਸ਼ਵਾਸ ਜਿਹੜਾ ਉੱਠ ਜਾਂਦਾ। ਉਹ ਫਿਰ ਜਿਹੜਾ ਬੰਦਾ ਹੁਣ ਜਦੋਂ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਸੀ, ਇੱਕ ਮੈਂ ਮਤਲਬ ਉਹ ਬੰਦਾ ਵਾ ਜਿਹੜਾ ਰੋਟੀ ਵੀ ਮੈਂ ਆਪਣੇ ਘਰੋਂ ਲੈ ਕੇ ਜਾਂਦਾ ਸੀਗਾ, ਕਦੀ ਕਿਸੇ ਕੋਲ ਤੇਲ ਵੀ ਨਹੀਂ ਛੇਤੀ ਕੀਤੇ ਪਵਾਇਆ, ਕਿਸੇ ਮਾੜੇ ਮਾਤੜ ਬੰਦੇ ਕੋਲ ਚਵਾਨੀ ਉਹਦਾ ਖਰਚਣ ਨਹੀਂ ਦੇਣੀ ਕਿਤੇ, ਮਤਲਬ ਕਿਸੇ ਕੋਲ ਚਾਹ ਦੇ ਕੱਪ ਦੇ ਵਫਾਦਾਰ ਨਹੀਂ ਹੁੰਦੇ ਗੇ। ਉਹ ਸਤਿਗੁਰ ਨੇ ਬਹੁਤ ਕਿਰਪਾ ਕੀਤੀ ਆ, ਬੜਾ ਕੁਝ ਦਿੱਤਾ, ਬੜਾ ਆਨੰਦ ਆ। ਤੇ ਮਤਲਬ ਕਿਤੇ ਨਾ ਕਿਤੇ ਬਹੁਤ ਸਾਰੀਆਂ ਕਮੀਆਂ ਮਤਲਬ ਹੈਗੀਆਂ ਵਾ ਜਿਹੜੀਆਂ ਕਿ ਸਮਾਜ ਦੀ ਲੀਡਰਸ਼ਿਪ ਕੋਲੋਂ ਉਹ ਉਸ ਤਰੀਕੇ ਨਾਲ ਅਵੇਅਰ ਨਹੀਂ ਕਰ ਹੋਇਆ ਸਮਾਜ ਨੂੰ।
ਤੇ ਇਹ ਅੱਜ ਤੁਸੀਂ ਲਗਾਤਾਰ ਭਗਵਾਨ ਵਾਲਮੀਕ ਮਹਾਰਾਜ ਦਾ ਜਾਂ ਹੋਰ ਵੀ ਜਿੰਨੇ ਐਸਸੀ ਸਮਾਜ ਦੇ ਗੁਰੂ ਮਹਾਰਾਜ ਹੋਏ ਨੇ, ਉਹਨਾਂ ਦਾ ਪ੍ਰਚਾਰ ਪ੍ਰਸਾਰ ਵੱਖ-ਵੱਖ ਸਟੇਜਾਂ ਤੇ ਵੀ ਕਰ ਰਹੇ ਹੋ, ਸੋਸ਼ਲ ਮੀਡੀਆ ਰਾਹੀਂ ਵੀ ਕਰ ਰਹੇ ਹੋ। ਤੁਸੀਂ ਇਸ ਦੀ ਜਿਹੜੀ ਪ੍ਰਚਾਰ ਪ੍ਰਸਾਰ ਕਰਨ ਲਈ ਕੋਈ ਨਾਮਦਾਨ ਜਾਂ ਕੋਈ ਗੁਰ ਸ਼ਕਤੀ ਜਿਹੜੀ ਹੁੰਦੀ ਆ, ਗੁਰ ਧਾਰਨਾ ਕੀਤੀ ਆ ਕਿ ਤੁਸੀਂ ਕੋਈ ਇਦਾਂ ਦਾ ਕੋਈ ਪ੍ਰੋਗਰਾਮ ਤੁਹਾਡਾ ਕੀ ਇਸ ਚੀਜ਼ ਕਰਨ ਤੋਂ ਪਹਿਲਾਂ?
ਹਾਂ, ਮੈਂ ਉਹ ਤੁਹਾਨੂੰ ਦੱਸਣਾ ਸੀਗਾ, ਮੈਂ ਪਹਿਲ ਦੇ ਆਧਾਰ ਤੇ ਹੀ ਉਹ ਗੱਲ ਕਰਨੀ ਸੀ, ਜਿਹੜਾ ਤੁਸੀਂ ਸ਼ਬਦ ਵਰਤਿਆ ਸੀ ਕਿ ਸਿਆਸਤ ਤੋਂ ਮਤਲਬ ਸੰਤ ਤੀਕਰ ਦਾ ਸਫ਼ਰ।
ਸੰਤ ਜੀ ਜੀ।
ਮਤਲਬ ਸੰਤ ਵਾਲਾ ਕੋਈ ਨਾ ਮੇਰੇ ਕੋਲ ਉਪਾਧੀ ਹੈਗੀ ਆ, ਨਾ ਮੈਂ ਸੰਤ ਆ ਨਾ ਬਾਬਾ ਵਾਂ, ਮੈਂ ਤਾਂ ਇੱਕ ਸੇਵਾਦਾਰ ਆ ਆਪਣੇ ਮਹਾਂਪੁਰਸ਼ਾਂ ਦਾ ਤੇ ਸਮਾਜ ਦਾ।
ਜੀ।
ਸਾਡੇ ਗੁਰੂ ਪਿਤਾ ਜੀ ਬਾਲਜੋਗੀ ਬਾਬਾ ਪ੍ਰਗਟਨਾਥ ਮਹਾਰਾਜ ਜੀ, ਜਿਨ੍ਹਾਂ ਨੇ ਸਾਨੂੰ ਗਿਆਨ, ਸਾਨੂੰ ਬੁੱਧੀ, ਸਾਨੂੰ ਸੋਝੀ ਬਖਸ਼ੀ ਆ, ਜਿਨ੍ਹਾਂ ਨੇ ਗਿਆਨ ਦਿੱਤਾ, ਜਿਨ੍ਹਾਂ ਕੋਲ ਅਸੀਂ ਸ਼ਬਦ ਲਿਆ ਵਾ, ਉਹ ਸ਼ਬਦ ਨੂੰ ਅਸੀਂ ਜਿੰਨੇ ਕੁ ਵੀ ਉਹਨਾਂ ਨੇ ਸੋਝੀ ਬਖਸ਼ੀ ਆ, ਕਿਰਪਾ ਕੀਤੀ ਆ ਸਾਡੇ ਗੁਰੂ ਜੀ ਨੇ, ਉਨੀ ਕੁ ਸੋਝੀ ਅਨੁਸਾਰ ਮੈਂ ਉਨਾ ਕੁ ਆਪਣਾ ਜਿੰਨਾ ਕੁ ਮੈਂ ਕਰ ਸਕਦਾ ਕਰਦਾ ਵਾਂ ਰੱਬ ਰੱਬ।
ਜੀ। ਜੀ।
ਤੇ ਵੱਡੀ ਮੇਰੀ ਮਤਲਬ ਅਸਲ ਸੋਚ ਇਹੀ ਆ ਕਿ ਮੈਂ ਨਾਮ ਸ਼ਬਦ ਇਸੇ ਕਰਕੇ ਲਿਆ ਕਿ ਮੈਂ ਗੁਰੂਆਂ ਦੇ ਚਰਨੀ ਲੜ ਲੱਗ ਕੇ ਤੇ ਵਾਲਮੀਕੀ ਮਹਾਰਾਜ ਦੇ ਗ੍ਰੰਥਾਂ ਦਾ ਜਿੰਨਾ ਵੱਧ ਤੋਂ ਵੱਧ, ਕਿਉਂਕਿ ਮਹਾਰਾਜ ਦੇ ਗ੍ਰੰਥ ਇੰਨੇ ਗਿਆਨ ਦਿੰਦੇ ਆ, ਅਸੀਂ ਸਿਰਫ ਮੱਥਾ ਟੇਕਿਆ ਵਾ, ਉਹਨਾਂ ਨੂੰ ਮੰਨਿਆ ਨਹੀਂ।
ਜੀ। ਜੀ।
ਪਰਮਾਤਮਾ ਨੂੰ ਮੰਨਦੇ ਆ, ਪਰਮਾਤਮਾ ਦੀ ਨਹੀਂ ਮੰਨਦੇ। ਅਸਲ 'ਚ ਇਹ ਸੀ ਕਿ ਪਰਮਾਤਮਾ ਨੂੰ ਮੰਨਣਾ ਤੇ ਪਰਮਾਤਮਾ ਦੀ ਮੰਨਣੀ, ਦੋ ਚੀਜ਼ਾਂ ਵਾ, ਪਰਮਾਤਮਾ ਨੂੰ ਮੰਨਣਾ ਤੇ ਪਰਮਾਤਮਾ ਦੀ ਮੰਨਣੀ। ਜਿੱਦਣ ਇਹ ਲੋਕ ਪਰਮਾਤਮਾ ਦੀ ਮੰਨਣਗੇ, ਪਰਮਾਤਮਾ ਨੂੰ ਕਸਮ ਮੱਥਾ ਟੇਕਦੇ ਆ, ਜਿੱਦਣ ਪਰਮਾਤਮਾ ਦੇ ਗ੍ਰੰਥਾਂ ਨੂੰ, ਪਰਮਾਤਮਾ ਦੀ ਬਾਣੀ ਨੂੰ ਸਮਝ ਜਾਣਗੇ, ਸੱਚੇ ਗਿਆਨ ਨੂੰ ਸਮਝ ਜਾਣਗੇ, ਉਦਣ ਪਰਿਵਰਤਨ ਆਉਣਾ ਵਾ।
ਜੀ।
ਤੇ ਮਾਲਕ ਨੇ ਬਹੁਤ ਕਿਰਪਾ ਕੀਤੀ ਹੈ ਸਤਿਗੁਰੂ ਕੋਲ ਗਿਆਨ ਲੈ ਕੇ ਤੇ ਪੂਰੇ ਫੁੱਲ ਸਮਰਪਿਤ ਹੋ ਰਹੇ ਆ।
ਤੁਸੀਂ ਲੰਬੇ ਸਮੇਂ ਤੋਂ ਜੁੜੇ ਹੋਏ ਨੇ ਸਮਾਜ ਦੀਆਂ ਜਿਹੜੀਆਂ ਗਤੀਵਿਧੀਆਂ ਤੇ, ਚਾਹੇ ਉਹ ਧੱਕੇਸ਼ਾਹੀਆਂ ਦੀਆਂ ਹੋਣ, ਚਾਹੇ ਕਿਸੇ ਤਰ੍ਹਾਂ ਦੀ ਵੀ ਧਾਰਮਿਕ ਕੋਈ ਗੱਲਬਾਤ ਹੋਵੇ, ਤੁਸੀਂ ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਹਲਕਿਆਂ 'ਚ ਤੁਹਾਨੂੰ ਜਾਣ ਦਾ ਮੌਕਾ ਮਿਲਦਾ। ਤੁਸੀਂ ਇਹ ਚੀਜ਼ ਮਹਿਸੂਸ ਕੀਤੀ ਹੋਣੀ ਆ ਕਿ ਸਾਡੇ ਜਿਹੜੇ ਧਾਰਮਿਕ ਸਥਾਨ ਉਹਨਾਂ ਦੀ ਪੂਰੀ ਤਰ੍ਹਾਂ ਦੇਖਭਾਲ ਨਾ ਹੋਣ ਦਾ ਕੀ ਕਾਰਨ ਸਮਝਦੇ ਹੋ?
ਅਗਿਆਨਤਾ, ਗਿਆਨ ਨਹੀਂ, ਪਰਮਾਤਮਾ ਬਾਰੇ ਸਮਝ ਨਹੀਂ। ਜਿੰਨੀ ਦੇਰ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਤਾਂ ਇੰਨੇ ਪਹਿਲੇ ਕਵੀ ਆ, ਸਤਿਗੁਰੂ ਜੀ ਇੰਨੇ ਇੰਨੇ ਮਤਲਬ ਉਹਨਾਂ ਦੇ ਗ੍ਰੰਥ ਨੇ ਇੰਨਾ ਗਿਆਨ ਦਿੰਦੇ ਨੇ, ਇੰਨੀ ਸਮਝ ਦਿੰਦੇ ਨੇ ਗ੍ਰੰਥ।
ਜੀ।
ਜੇ ਅਸੀਂ ਪਰਮਾਤਮਾ ਦੀ ਪਹਿਲਾਂ ਕਹਾਂਗੇ, ਜੇ ਪਰਮਾਤਮਾ ਦੀ ਮੰਨੀ ਹੁੰਦੀ, ਪਰਮਾਤਮਾ ਦੇ ਸੱਚੇ ਸ਼ਬਦ ਨੂੰ ਸਮਝਿਆ ਹੁੰਦਾ, ਤਾਂ ਫਿਰ ਸਾਨੂੰ ਇਹ ਸਾਰੀ ਕੁਛ ਦੀ ਮਤਲਬ ਕਿਤੇ ਜਾਣ ਦੀ ਲੋੜ ਨਹੀਂ ਸੀਗੀ।
ਜੀ।
ਫਿਰ ਪਰਮਾਤਮਾ ਦੇ ਅਸੀਂ ਮੰਦਿਰਾਂ ਨੂੰ ਵੀ ਸੋਹਣਾ ਕਰਦੇ, ਆਪਣੇ ਆਪ ਨੂੰ ਵੀ ਸੋਹਣਾ ਕਰਦੇ। ਹਾਲਾਂਕਿ ਬੰਦੇ ਕੋਲ ਆਪਣਾ ਆਪ ਹੀ ਨਹੀਂ ਸੋਹਣਾ ਹੋਇਆ, ਮੰਦਿਰਾਂ ਨੂੰ ਸੋਹਣਾ ਕਿੱਦਾਂ ਕਰ ਲਊਗਾ?
ਜੀ।
ਕਿਉਂਕਿ ਪਹਿਲਾਂ ਅੰਦਰ ਆਪਣਾ ਆਪ ਸੋਹਣਾ ਕਰਨਾ ਪੈਣਾ ਵਾ।
ਆਪਣਾ ਸੋਹਣਾ ਕਰਨ ਲਈ ਤੁਸੀਂ, ਤੁਹਾਡੇ ਕਹਿਣ ਦਾ ਭਾਵ ਵੀ ਇੱਕੋ ਨਾਮ ਸ਼ਬਦ ਹੀ ਆ ਜਿਸ ਨਾਲ ਅਸੀਂ ਆਪਣਾ ਆਪ।
ਨਾਮ ਸ਼ਬਦ ਆ ਜੀ, ਨਾਮ ਸ਼ਬਦ ਆ। ਜਿਹੜਾ ਇਨਸਾਨ ਨਾਮ ਸ਼ਬਦ ਲੈ ਲੂਗਾ, ਪਰਮਾਤਮਾ ਉੱਤੇ ਮਤਲਬ ਆਪਣੇ ਆਪ ਹੀ ਇੰਨੀ ਕਿਰਪਾ ਹੋ ਜਾਂਦੀ ਆ ਸਤਿਗੁਰ ਦੀ ਕਿ ਬਹੁਤ ਜ਼ਿੰਦਗੀ ਜੀਣ ਦਾ ਇੱਕ ਆਨੰਦ ਆ ਜਾਂਦਾ ਵੱਖਰਾ।
ਆਉਣ ਵਾਲਾ ਦਿਨਾਂ 'ਚ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਹਾੜਾ ਪੂਰੇ ਸੰਸਾਰ ਵਿੱਚ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ। ਤੇ ਤੁਸੀਂ ਆਉਣ ਵਾਲੇ ਪ੍ਰਗਟ ਦਿਹਾੜੇ ਦੇ ਸੰਬੰਧ ਵਿੱਚ ਆਪਣੇ ਨਗਰ ਵਿੱਚ ਜਾਂ ਇਲਾਕੇ ਵਿੱਚ ਕੀ ਕੋਈ ਪ੍ਰੋਗਰਾਮ ਐਸਾ ਉਲੀਕਿਆ ਜਿਸ ਨਾਲ ਲੋਕਾਂ ਨੂੰ, ਸਮਾਜ ਨੂੰ ਚੰਗੀ ਸੇਧ ਮਿਲ ਸਕੇ?
ਇਹ ਬਹੁਤ ਵਧੀਆ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਾਰੀ ਦੁਨੀਆ ਤੱਕ, ਆਪਣੇ ਲੋਕਾਂ ਤੱਕ, ਜਿਹੜੇ ਉਪਾਸ਼ਕ ਨੇ ਮਹਾਰਾਜ ਦੇ, ਉਹਨਾਂ ਤੱਕ ਇਹ ਗੱਲ ਜਾਵੇ ਕਿ ਜਿੱਦਾਂ ਹਰ ਸਾਲ ਤਾਂ ਪਿੰਡੋਂ ਪਿੰਡੀ ਸਾਰੇ ਜਣੇ ਮਨਾਉਂਦੇ ਆ ਬਹੁਤ ਅੱਛੇ ਤਰੀਕੇ ਦੇ ਨਾਲ।
ਜੀ।
ਲੋਕ ਸੈਂਕੜੇ ਸਾਲਾਂ ਤੋਂ ਆਪਣੇ ਪਿੰਡਾਂ ਦੇ ਵਿੱਚ ਜਿੱਦਾਂ ਜਿੱਦਾਂ ਵੀ ਕਿਸੇ ਵੀ ਢੰਗ ਨਾਲ ਪ੍ਰਮਾਤਮਾ ਦਾ ਉਹ ਭਜਨ ਬੰਦਗੀ ਕਰਦੇ ਆ, ਉਹਨਾਂ ਨੂੰ ਪ੍ਰਮਾਤਮਾ ਨੂੰ ਮੰਨਦੇ ਆ। ਤੇ ਮੈਂ ਸਾਰਿਆਂ ਨੂੰ ਅੱਜ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਬਾਲਯੋਗੀ ਬਾਬਾ ਪ੍ਰਗਟਨਾਥ ਮਹਾਰਾਜ ਜੀ ਜਿਹੜੇ ਹਰ ਸਾਲ ਜਿਹੜਾ ਪ੍ਰਗਟ ਦਿਨ ਹੁੰਦਾ ਉਹ ਤੋਂ ਇੱਕ ਦਿਨ ਪਹਿਲਾਂ, ਜਿਵੇਂ ਅੱਜ 7 ਤਰੀਕ ਨੂੰ ਆ ਤੇ 6 ਤਰੀਕ ਨੂੰ ਉਹ ਯਾਤਰਾ ਲੈ ਕੇ ਜਾਂਦੇ ਨੇ ਰਹੀਮਪੁਰ ਉੱਗੀ ਡੇਰੇ ਤੋਂ, ਤੇ ਉਹ ਭਗਵਾਨ ਵਾਲਮੀਕੀ ਆਸ਼ਰਮ ਉੱਥੇ ਪਹੁੰਚਦੇ ਨੇ, ਹਰ ਸਾਲ ਜਾਂਦੇ ਨੇ।
ਜੀ, ਜੀ, ਜੀ
ਇਹ ਉਹਨਾਂ ਨੇ 6-7 ਸਾਲ ਹੋ ਗਏ ਸ਼ੁਰੂ ਕੀਤੀ ਨੂੰ।
ਜੀ,
ਔਰ ਮਹਾਰਾਜ ਜੀ ਦਾ ਕੀ ਇੱਕੋ ਹੀ ਉਹਨਾਂ ਦੀ ਸੋਚ ਆ ਕਿ ਕਿਉਂਕਿ ਉਹ ਸਾਡਾ ਕੇਂਦਰ ਆ,
ਬਿਲਕੁਲ।
ਉਹ ਪਾਵਨ ਸਥਾਨ ਆ ਜਿੱਥੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੇ ਪਾਵਨ ਰਮਾਇਣ ਦੀ ਰਚਨਾ ਕੀਤੀ ਆ, ਜਿੱਥੇ ਸੀਤਾ ਮਾਤਾ ਦੇ ਮੁਬਾਰਕ ਚਰਨ ਪਏ ਆ, ਜਿੱਥੇ ਲਵ ਕੁਸ਼ ਦਾ ਜਨਮ ਹੋਇਆ ਵਾ, ਜਿੱਥੇ ਹਨੂਮਾਨ ਜੀ ਨੂੰ ਕੱਚੇ ਤਾਂਬੇ ਨਾਲ ਬੰਨਿਆ ਗਿਆ ਸੀ।
ਜੀ,
ਉਹ ਬਹੁਤ ਧਰਤੀ ਜਿਹੜੀ ਬਹੁਤ ਪਵਿੱਤਰ ਆ ਔਰ ਕਰਮਾਂ ਵਾਲੀ, ਭਾਗਾਂ ਵਾਲੀ ਧਰਤੀ ਆ।
ਜੀ
ਔਰ ਜਿੱਥੇ ਅਸੀਂ ਜਾ ਕੇ ਨਤਮਸਤਕ ਹੋਈਏ ਤੇ ਸਾਡਾ ਜੀਵਨ ਜਿਹੜਾ ਉਹ ਬਹੁਤ ਮਤਲਬ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਾਂਗੇ।
ਜੀ।
ਤੇ ਮਹਾਰਾਜ ਜੀ ਨੇ ਜਿਹੜੀ ਕੋਸ਼ਿਸ਼ ਕੀਤੀ ਆ, ਤੇ ਮੈਂ ਉਹਲੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਰੂਰ ਉੱਥੇ ਜਿਹੜੀ 6 ਤਰੀਕ ਨੂੰ ਮਹਾਰਾਜ ਦੇ ਨਾਲ ਉੱਥੇ ਜਰੂਰ ਉਹ ਯਾਤਰਾ ਦੇ ਨਾਲ ਜਾ ਕੇ ਤੇ ਉਸ ਪਾਵਨ ਧਰਤੀ ਦੇ ਦਰਸ਼ਨ ਕਰੋ ਤੇ ਆਪਣੇ ਜਿਹੜੇ ਪਿੰਡਾਂ ਵਾਲੇ ਪ੍ਰੋਗਰਾਮ ਆ ਜਰੂਰ ਅੱਗੇ ਪਿੱਛੇ ਮਨਾਉਣੇ ਚਾਹੀਦੇ। ਉਹ ਵੀ ਮੈਂ ਦੱਸ ਦੇਣਾ ਚਾਹੁੰਦਾ, ਕਿਉਂਕਿ ਸਾਡੇ ਲੋਕ ਜਿਹੜੇ ਪਹਿਲਾਂ ਤੋਂ ਸਾਰੇ ਮਨਾਉਂਦੇ ਆ ਉਹ ਆਪਣੇ ਆਪਣੇ ਤਰੀਕੇ ਨਾਲ ਫਸੇ ਹੋਏ ਆ, ਕਹਿੰਦੇ ਪਿੰਡ ਦਾ ਪ੍ਰੋਗਰਾਮ ਪਹਿਲਾਂ।
ਜੀ,
ਅਸਲ 'ਚ ਮੈਂ ਇਹ ਚਾਹੁੰਦਾ ਕਿ ਜਿਵੇਂ ਰਵਿਦਾਸੀਆ ਸਮਾਜ ਆ, ਉਹ ਸਤਿਗੁਰੂ ਰਵਿਦਾਸ ਮਹਾਰਾਜ ਦਾ ਕਾਸ਼ੀ ਦੇ ਵਿੱਚ ਜਾ ਕੇ ਮਨਾਉਣ ਜਾਂਦੇ ਆ ਤੇ ਮਤਲਬ ਲੱਖਾਂ ਦੀ ਗਿਣਤੀ 'ਚ ਉਹ ਉੱਥੇ ਪਹੁੰਚਦੇ ਆ, ਪੈਰ ਸੁੱਟਣ ਨੂੰ ਥਾਂ ਨਹੀਂ ਹੁੰਦਾ ਦੁਆਬੇ ਦੀ ਧਰਤੀ ਤੇ।
ਜੀ, ਪਹੁੰਚਦੇ,
ਜਿੱਦਣ ਇੱਥੋਂ ਟ੍ਰੇਨਾਂ ਜਾਂਦੀਆਂ, ਉਹ ਪਹਿਲ ਦੇ ਆਧਾਰ ਤੇ ਆਪਣੇ ਮਾਲਕ ਦੀ ਧਰਤੀ ਤੇ ਜਾਂਦੇ ਆ ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ, ਜਨਮ ਸਥਾਨ ਤੇ ਪਹੁੰਚਦੇ ਆ ਸਤਿਗੁਰੂ ਰਵਿਦਾਸ ਮਹਾਰਾਜ ਦੇ।
ਬਿਲਕੁਲ।
ਫਿਰ ਜਿੱਦਣ ਗੁਰੂ ਨਾਨਕ ਦੇਵ ਮਹਾਰਾਜ ਦਾ ਕੋਈ ਉਹਨਾਂ ਦਾ ਚਾਹੇ ਉਹਨਾਂ ਦਾ ਕੋਈ ਵੀ ਜਿਹੜਾ ਪ੍ਰੋਗਰਾਮ ਹੋਵੇ ਤੇ ਸਾਰੇ ਉੱਥੇ ਜਿਹੜੇ ਸਿੱਖ ਕੌਮ ਆ ਉੱਥੇ ਪਹੁੰਚਦੀ ਆ, ਚਾਹੇ ਸੁਲਤਾਨਪੁਰ ਹੋਵੇ ਤੇ ਚਾਹੇ ਕਿਤੇ ਵੀ ਪ੍ਰੋਗਰਾਮ ਹੋਵੇ, ਸਿੱਖਾਂ ਦਾ ਕੋਈ ਹੋਵੇ, ਮਤਲਬ ਹੋਰ ਜਿਹੜੇ ਵੀ ਪ੍ਰੋਗਰਾਮ ਹੋਣ, ਆਪਣੇ ਆਪਣੇ ਧਾਰਮਿਕ ਸਥਾਨਾਂ ਤੇ ਲੋਕ ਪਹਿਲ ਦੇ ਆਧਾਰ ਤੇ ਮਨਾਉਂਦੇ ਆ।
ਜੀ, ਜੀ ਜੀ।
ਤੇ ਇਸੇ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਵੀ ਉਹ ਧਾਰਮਿਕ ਸਥਾਨ ਇੱਕ ਕੇਂਦਰ ਆ ਤੇ ਲੋਕੀ ਪਹਿਲ ਦੇ ਆਧਾਰ ਤੇ ਉੱਥੇ ਪਹੁੰਚਣ।
ਪ੍ਰਧਾਨ ਜੀ, ਤੁਸੀਂ ਗੱਲ ਕੀਤੀ ਉੱਥੇ ਜਾਣ ਦੀ, ਬਾਲਯੋਗੀ ਪ੍ਰਗਟਨਾਥ ਮਹਾਰਾਜ ਜੀ ਵੱਲੋਂ ਇਹ ਪਿਛਲੇ ਕਾਫੀ ਲੰਬੇ ਸਾਲਾਂ ਤੋਂ ਇਹ ਯਾਤਰਾ ਸ਼ੁਰੂ ਕੀਤੀ ਗਈ ਹੈ, ਪਰ ਤੁਸੀਂ ਵੀ ਸਾਲ ਬਾਅਦ ਨਹੀਂ, ਤੁਸੀਂ ਆਹੇ ਬਗਾਹੇ ਜਾਂਦੇ ਆ ਉੱਥੇ ਮਹਾਰਾਜ ਦੇ ਦਰ ਤੇ, ਪਰ ਤੁਸੀਂ ਇੱਕ ਚੀਜ਼ ਉੱਥੇ ਮਹਿਸੂਸ ਕਦੇ ਕੀਤੀ ਕਿ ਸਾਡੇ ਲੋਕਾਂ ਕੋਲ ਹੱਲੇ ਤੱਕ ਉੱਥੇ ਮਰਿਆਦਾ ਅਨੁਸਾਰ ਜਾਂ ਕੋਈ ਪ੍ਰਬੰਧ ਦੀ ਕਮੀ ਤੁਹਾਨੂੰ ਲੱਗਦੀ ਆ ਉੱਥੇ ਹੈ ਸਾਡੇ ਗਿਆਨ ਆਸ਼ਰਮ?
ਪ੍ਰਬੰਧ ਦੀ ਦੇਖੋ ਜੀ, ਜਿੱਦਣ ਇਹ ਗੱਲ ਹੋਈ ਸੀ ਕਿ ਸਾਡੇ ਗੁਰੂ ਪਿਤਾ ਬਾਲਯੋਗੀ ਬਾਬਾ ਪ੍ਰਗਟਨਾਥ ਮਹਾਰਾਜ ਜੀ ਤੋਂ ਅਕਾਲੀ ਗਵਰਨਮੈਂਟ ਉਹਨੂੰ ਬਣਾਉਣਾ ਚਾਹੁੰਦੀ ਸੀਗੀ, ਉੱਥੇ ਫੁੱਟ ਜਦੋਂ ਆਉਂਦੀ ਨਾ, ਮੈਂ ਕਹਿੰਦਾ ਫੁੱਟ ਜਿੱਥੇ ਉੱਥੇ ਮੈਂ ਕੱਲ੍ਹ ਹੀ ਵੀਡੀਓ ਪਾਈ ਸੀ ਕਿ ਏਕੇ ਮੇ ਸਭ ਬਰਕਤੇਂ ਫੂਟ ਡਲੇ ਤੋਂ ਨਾਸ ਮਿੱਠੀ ਬੋਲੀ ਬੋਲੀਏ ਤੋਂ ਰਹਿਮਤ ਕੀ ਅਰਦਾਸ, ਜਿੱਥੇ ਉੱਥੇ ਰਹਿਮਤ ਦੀ ਅਰਦਾਸ ਉੱਥੇ ਹੁੰਦੀ ਹੈ।
ਜੀ। ਜੀ।
ਤੇ ਮਹਾਰਾਜ ਜੀ ਨੇ ਕਿਹਾ ਸੀ ਕਿ ਇਹ ਗਵਰਨਮੈਂਟ ਨਾ ਬਣਾਵੇ, ਅਸੀਂ ਬਣਾਈਏ, ਇਹ ਸਮਾਜ ਬਣਾਵੇ, ਸਮਾਜ ਦੇ ਲੋਕ ਬਣਾਉਣ, ਪੈਸਾ ਇਕੱਠਾ ਕਰਨ ਤੇ ਸਮਾਜ ਬਣਾਵੇ, ਜਿੱਦਾਂ ਦਾ ਵੀ ਬਣਾਉਣਾ।
ਜੀ।
ਉਹ ਸਰਕਾਰ ਨੇ ਬਣਾਇਆ ਤੇ ਉਦੋਂ ਦਾ ਜਿਹੜਾ ਉਹ ਸਰਕਾਰ ਦੇ ਹੱਥਾਂ ਵਿੱਚ ਹੈ, ਸਰਕਾਰ ਦੇ ਹੱਥਾਂ ਵਿੱਚ ਆ,
ਹਾਲੇ ਤੱਕ ਵੀ ਸਰਕਾਰ ਦੇ ਹੱਥ ਵਿੱਚ ਆ, ਕਿਉਂਕਿ ਜਿਹੜੀ ਜਿਹੜੀ ਸਮੇਂ ਦੀ ਸਰਕਾਰ ਆਉਂਦੀ ਆ।
ਉਹਨਾਂ ਦੇ ਹੱਥਾਂ 'ਚ ਹੀ ਹੁੰਦਾ ਵਾ ਜੋ ਕਰਨਾ ਮੌਕੇ ਦੇ, ਮਤਲਬ ਜਿਹੜਾ ਵੀ ਉੱਥੇ ਆਫੀਸਰ ਹੁੰਦਾ ਵਾ, ਡੀਸੀ ਹੁੰਦਾ ਵਾ, ਜੋ ਪ੍ਰਸ਼ਾਸਨ ਹੁੰਦਾ ਵਾ, ਉਹਨਾਂ ਨੇ ਕਰਨਾ ਹੁੰਦਾ ਵਾ। ਹੁਣ ਜਿਹੜਾ ਮਤਲਬ ਜਿਹੜਾ ਦੂਜੇ ਧਰਮ ਦਾ ਬੰਦਾ, ਉਹਨੂੰ ਮਰਿਆਦਾ ਜਿਹੜਾ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਅਸਲ ਮਰਿਆਦਾ ਦਾ ਉੱਥੇ ਕੀ ਉੱਥੇ ਹੋਣੀ ਚਾਹੀਦੀ ਹੈ, ਉਹ ਨਹੀਂ ਪਤਾ ਹੁੰਦਾ। ਇਸ ਕਰਕੇ
ਇਸ ਚੀਜ਼ ਬਾਰੇ ਕਦੇ ਕੋਈ ਜਥੇਬੰਦੀਆਂ ਪੰਜਾਬ 'ਚ ਬਹੁਤ ਸਾਰੇ ਜਥੇਬੰਦੀ
ਬਹੁਤ ਸਾਰੀ ਬਹੁਤ ਵਾਰੀ ਮੰਗ ਹੋਈ ਆ ਸਰਕਾਰ ਨਾਲ, ਬਹੁਤ ਵਾਰੀ ਬਹੁਤ ਵਾਰੀ ਡਿਸਕਸ ਹੋਈ ਆ, ਮਹਾਰਾਜ ਨੇ ਬੜੀ ਵਾਰੀ ਕੀਤੀ, ਹੋਰ ਸੰਗਠਨ ਜਿੰਨੇ ਆ ਉਹਨਾਂ ਨੇ ਬੜੀ ਵਾਰੀ ਮੰਗ ਕੀਤੀ ਆ ਕਿ ਸਰਕਾਰ ਦੇ ਹੱਥਾਂ ਚੋਂ ਨਿਕਲ ਕੇ ਉੱਥੇ ਜਿਹੜੀ ਫੁੱਟ ਆ ਕਿ ਜਿਹੜੇ ਉੱਥੇ ਬੈਠੇ ਆ ਉਹ ਆਪਣਾ ਕਹਿੰਦੇ ਕਿ ਸਾਡੇ ਹੱਥਾਂ ਚੋਂ ਨਿਕਲ ਜੂ, ਅਸੀਂ ਬੈਠੇ ਆ।
ਜੀ। ਜੀ।
ਮਤਲਬ ਇਹ ਫੁੱਟ ਦਾ ਕਾਰਨ ਆ, ਮਰਿਆਦਾ ਨਾ ਹੋਣੀ ਇਹ ਫੁੱਟ ਦਾ ਕਾਰਨ ਆ ਕਿ ਆਪਣੇ ਆਪਣੇ ਛੋਟੇ ਛੋਟੇ ਛੋਟੇ, ਜਿੱਦਾਂ ਕਹਿ ਲਵਾਂ ਕਹਤਾ ਕਿ ਆਪਾਂ ਸਮੁੱਚਤਾ ਵਿੱਚ ਨਿਗੇ, ਸਮੁੱਚਤਾ ਵਿੱਚ ਨਾ ਹੋਣ ਕਾਰਨ ਉਹਦਾ ਸਰਕਾਰਾਂ ਨੂੰ ਬੈਨੀਫਿਟ ਜਾਂਦਾ।
ਜੀ। ਜੇਕਰ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਤੋਂ ਪਹਿਲਾਂ ਸਰਕਾਰ ਕੋਈ ਇਹੋ ਜਿਹੀ ਪਾਲਿਸੀ ਬਣਾਉਂਦੀ ਕਿ ਇਹ ਜਿਹੜਾ ਪਾਵਨ ਪਵਿੱਤਰ ਸਥਾਨ ਦੁਨੀਆ ਦੇ ਵਿੱਚ ਮੰਨਿਆ ਹੋਇਆ ਸਥਾਨ ਹੈ, ਇਹ ਕੌਮ ਦੇ ਇਹ ਕਰਨਾ ਹੋਵੇ ਹੱਥਾਂ 'ਚ, ਤੇ ਉਹਦੇ ਲਈ ਤੁਹਾਡੀ ਜਥੇਬੰਦੀ ਵੱਲੋਂ ਕਿਸ ਤਰ੍ਹਾਂ ਇਸ ਚੀਜ਼ ਨੂੰ ਲਿਆ ਜਾ ਸਕਦਾ?
ਨਹੀਂ ਦੇਖੋ, ਮੰਗ ਕਰ ਰਹੇ ਆ, ਗੱਲ ਇਹ ਆ ਵੀ ਜਿੱਦਣ ਪ੍ਰਮਾਤਮਾ ਵਾਲਮੀਕੀ ਮਹਾਰਾਜ ਨੂੰ ਸਿਰਫ ਮੰਨਿਆ ਜਾਵੇ, ਉਹਨਾਂ ਦੇ ਸੱਚੇ ਗਿਆਨ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਜਾਵੇ, ਤੇ ਫਿਰ ਜਿਹੜੇ ਅੰਦਰ ਅੰਦਰ ਜਿਹੜੀ ਭਾਵਨਾ ਹੁੰਦੀ ਆ ਚੌਧਰ ਦੀ, ਉਹ ਫਿਰ ਖਤਮ ਹੋ ਜਾਂਦੀ ਹੈ ਬੰਦੇ ਦੀ।
ਜੀ।
ਕਿਉਂਕਿ ਜਿਵੇਂ ਅਸੀਂ ਵੀ ਜਾਂ ਪਹਿਲਾਂ ਰਾਜਨੀਤੀ ਵਿੱਚ ਰਹਿੰਦੇ ਸੀ ਤੇ ਬਹੁਤ ਸਾਰੇ ਇਦਾਂ ਦੇ ਮਨ ਵਿੱਚ ਭਾਵਨਾ ਹੁੰਦੀਆਂ, ਅੱਜ ਅਸੀਂ ਪਰਮਾਤਮਾ ਵਾਲਮੀਕ ਮਹਾਰਾਜ ਨੂੰ ਪੂਰਾ ਸਮਰਪਿਤ ਆ, ਤੇ ਅੱਜ ਜਿਹੜੀ ਅੰਦਰ ਹੁੰਦੀ ਆ ਮਤਲਬ ਕਿ ਇੱਕ ਅਹੁਦੇ ਦੀ ਲਾਲਸਾ ਹੁੰਦੀ ਆ ਜਾਂ ਚੌਧਰ ਦੀ ਲਾਲਸਾ ਹੁੰਦੀ ਆ, ਉਹ ਬਿਲਕੁਲ ਖਤਮ ਹੋ ਗਈ ਆ।
ਜੀ।
ਬਸ ਮਾਲਕ ਕਿਰਪਾ ਕਰੇ। ਗੱਲ ਇਹ ਆ ਵੀ ਜਿੱਦਣ ਚੌਧਰ ਦੀ ਲਾਲਸਾ ਖਤਮ ਹੋ ਗਈ, ਉਦਣ ਇਹ ਵਾਲਮੀਕੀ ਸਮਾਜ ਦੇ ਹੱਥਾਂ 'ਚ ਆਊਗਾ।
ਜੀ,
ਹਜੇ ਚੌਧਰ ਦੀ ਲਾਲਸਾ ਵਾ।
ਉਹਦੇ ਲਈ ਕੀ ਕੀ ਕੋਈ ਇਹੋ ਜਿਹਾ ਕੋਈ ਮੂਲ ਮੰਤਰ ਚਾਹੀਦਾ ਇਹਨਾਂ ਲੋਕਾਂ ਨੂੰ, ਜਾਂ ਕੋਈ ਇਹੋ ਜਿਹਾ ਕੋਈ ਪੈਰੋਕਾਰ ਚਾਹੀਦਾ ਇਹਨਾਂ ਨੂੰ ਕਿ ਜਿਹੜਾ ਆਣ ਕੇ ਇਹਨਾਂ ਨੂੰ ਇਕੱਠਾ ਕਰ ਦੇਵੇ?
ਦੇਖੋ ਜੀ, ਮੈਨੂੰ ਤਾਂ ਲੱਗਦਾ ਨਹੀਂ। ਅਸਲ 'ਚ ਮੈਂ ਦੇਖੋ ਹੁਣ ਜੇ ਮੈਂ ਇਦਾਂ ਦੇ ਸ਼ਬਦ ਵਰਤੂੰਗਾ ਤੇ ਫਿਰ ਜਿਹੜੇ ਅੰਮ੍ਰਿਤਸਰ ਵਾਲੇ ਆ ਉਹ ਗੁੱਸਾ ਕਰਨਗੇ।
ਜੀ।
ਮਤਲਬ ਉੱਥੇ ਮੈਨੂੰ ਇਦਾਂ ਲੱਗਦਾ ਵੀ ਸਿਰਫ ਛੋਟੇ ਛੋਟੇ ਸੰਗਠਨਾਂ ਦਾ ਕਬਜ਼ਾ ਵਾ, ਦੁਕਾਨਾਂ ਖੋਲੀਆਂ ਵਾ।
ਸੱਚੀ ਗੱਲ ਤੇ ਇਹ ਹੈ।
ਸੱਚੀ ਗੱਲ ਇਹ ਆ ਵੀ ਛੋਟੇ ਛੋਟੇ ਸੰਗਠਨਾਂ ਨੇ ਇਹ ਦੁਕਾਨਾਂ ਖੋਲੀਆਂ ਵਾ, ਉਹ ਦੁਕਾਨਾਂ ਦਾ ਕਰਕੇ ਹੀ ਮਤਲਬ ਅਸੀਂ ਹਰ ਫਰੰਟ ਤੇ ਫੇਲ ਆ।
ਆਉਣ ਵਾਲੇ ਸਮੇਂ 'ਚ ਜੇਕਰ ਤੁਹਾਨੂੰ ਦੁਬਾਰਾ ਫੇਰ ਲੋਕ ਤੁਹਾਡੇ ਚਾਹਣ ਵਾਲੇ, ਜਿਹੜੀ ਟੀਮ ਤੁਹਾਡੀ ਜਾਂ ਤੁਸੀਂ ਲੋਕਾਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਹੋ, ਤੁਹਾਨੂੰ ਫੇਰ ਦੁਬਾਰਾ ਸਿਆਸਤ 'ਚ ਕਿਸੇ ਰੂਪ 'ਚ ਦੇਖਣਾ ਚਾਹੁੰਦੇ ਹੋ, ਤੁਹਾਡਾ ਕੀ ਵਿਚਾਰ ਹੈ?
ਨਾ, ਮੈਂ ਬਹੁਤ ਕਿਰਪਾ ਮਾਲਕ ਦੀ, ਸਾਰਿਆਂ ਨਾਲ ਪਿਆਰ, ਸਭ ਰਾਜੀ ਰਹਿਣ ਆਪਣਾ ਆਪਣਾ। ਮੈਂ ਸਮਾਜ ਨੂੰ ਨਹੀਂ ਕਹਿੰਦਾ, ਜਿਹੜਾ ਲੀਡਰ ਜਿੱਥੇ ਬੈਠਾ ਮੈਂ ਤਾਂ ਉਹਨੂੰ ਵੀ ਕਹਿੰਦਾ ਉਹਦੀ ਸਮਾਜ ਡਟ ਕੇ ਮਦਦ ਕਰੇ। ਜਿਹੜਾ ਬੰਦਾ ਵੀ ਅੱਗੇ ਇਮਾਨਦਾਰੀ ਨਾਲ ਲੱਗਾ ਵਾ ਉਹਦੀ ਸਾਰੇ ਜਣੇ ਮਦਦ ਕਰਨ। ਤੇ ਜਿਹੜਾ ਵੀ ਬੰਦਾ ਰਾਜਨੀਤਿਕ ਬੰਦਾ ਕੋਈ ਸਮਾਜ ਦੀ ਸਹੀ ਤਰੀਕੇ ਨਾਲ ਬਾਂਹ ਫੜੂਗਾ ਤੇ ਉਹਦੀ ਦੇਖੋ ਵੋਟਾਂ ਤਾਂ ਹਰ ਬੰਦੇ ਨੇ, ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਅਧਿਕਾਰ ਦਿੱਤਾ ਵਾ, ਇਹ ਸਾਡਾ ਹੱਕ ਵੀ ਆ, ਵੋਟ ਪਾਵਾਂਗੇ ਤੇ ਸਾਡਾ ਹੱਕ ਆ।
ਚੁਣਿਆ ਜਾਣਾ।
ਤੇ ਇਸ ਕਰਕੇ ਵੋਟ ਪਾਉਣੀ ਬਹੁਤ ਜ਼ਰੂਰੀ ਆ। ਜਿਹੜਾ ਵੀ ਚੰਗਾ ਲੱਗਦਾ ਉਹਨੂੰ ਜ਼ਰੂਰ ਪਾਓ ਵੋਟ, ਤੇ ਆਪਣੇ ਆਪਣੇ ਲੀਡਰ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਉਹਦੀ ਜ਼ਰੂਰ ਸਪੋਰਟ ਕਰਨੀ ਚਾਹੀਦੀ।
ਕੁਲਵੰਤ ਜੀ, ਤੁਸੀਂ ਜਥੇਬੰਦੀ ਬਣਾਈ ਡਾਕਟਰ ਬੀ ਆਰ ਅੰਬੇਡਕਰ ਆਰਮੀ, ਤੁਹਾਡੇ ਹਿਸਾਬ ਦੇ ਨਾਲ ਤੇ ਲੋਕਾਂ ਦੇ ਮਨਾਂ ਵਿੱਚ ਇਹ ਕਿਉਂ ਗੱਲ ਘਰ ਕਰ ਗਈ ਹੈ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਸਿਰਫ ਰਵਿਦਾਸੀਆ ਭਾਈਚਾਰੇ ਦੇ?
ਕਿਉਂਕਿ ਉਹਨਾਂ ਨੇ ਮੰਨਿਆ ਨਾ, ਸਾਡੇ ਕੋਲ ਪ੍ਰਚਾਰ ਨਹੀਂ ਹੋਇਆ। ਜਿਹੜਾ ਰਵਿਦਾਸੀਆ ਸਮਾਜ ਸੀ ਉਹਨਾਂ ਨੇ ਮੰਨ ਲਿਆ, ਉਹਨਾਂ ਨੇ ਕਿਹਾ ਸਾਡਾ ਵਾ।
ਜੀ।
ਅਸਲ 'ਚ ਬਾਬਾ ਸਾਹਿਬ ਅੰਬੇਡਕਰ ਜਿਹੜੇ ਉਹ ਵਾਲਮੀਕੀ ਮਹਾਰ ਜਾਤੀ ਹੈ, ਜਿਹੜੀ ਮਹਾਰਾਸ਼ਟਰ ਦੇ ਵਿੱਚ ਜਿਹੜੀ ਮਹਾਰ ਜਾਤੀ ਆ ਉਹ ਵਾਲਮੀਕੀ ਸਮਾਜ ਦੀ ਜਾਤੀ ਹੈ।
ਜੀ।
ਕਿਉਂਕਿ ਵਾਲਮੀਕੀ ਸਮਾਜ ਨੂੰ ਇਸ ਦੇਸ਼ ਦੇ ਅੰਦਰ ਬਹੁਤ ਸਾਰੀਆਂ ਜਾਤੀਆਂ ਦੇ ਨਾਵਾਂ ਦੇ ਨਾਲ ਪਛਾਣਿਆ ਜਾਂਦਾ।
ਤੁਹਾਡੇ ਕਹਿਣ ਦਾ ਭਾਵ ਕਿ ਸਾਡੇ ਕੋਲ ਚੰਗੇ ਤਰੀਕੇ ਦੇ ਨਾਲ ਪ੍ਰਚਾਰ ਨਹੀਂ ਹੋਇਆ ਤਾਂ ਜੋ ਲੋਕ